ਲਓ ਵੀ ਮਿੱਤਰੋ, ਫਰੀਦਕੋਟ ਵਾਲੇ ਸ਼ੋਅ ਦੀਆਂ ਸਾਰੀਆਂ ਤਿਆਰੀਆਂ ਮੁਕੰਮਲ ਹੋ ਗਈਆਂ ਨੇ। ਮੈਂ ਕਿਹਾ ਭਰਾਵਾਂ ਨੂੰ ਯਾਦ ਕਰਾ ਦਈਏ, ਕਈ ਵਾਰ ਬੰਦਾ ਕੀ ਹੁੰਦਾ ਵੀ ਪਹਿਲਾਂ ਤਿਆਰੀ ਕਰੀ ਜਾਂਦਾ, ਮੌਕੇ ਤੇ ਆ ਕੇ ਤਰੀਕ ਤਰੂਕ ਉਹਦੇ ਦਿਮਾਗ ਚੋਂ ਨਿਕਲ ਜਾਂਦੀ ਆ। ਸੋ ਮਿੱਤਰੋ, ਅੱਜ 29 ਫਰਵਰੀ ਆ ਤੇ ਕੱਲ੍ਹ ਨੂੰ ਸਵੇਰੇ 1 ਮਾਰਚ ਨੂੰ ਸ਼ੋਅ ਸਟਾਰਟ ਹੋ ਗਿਆ ਤੇ 1 ਮਾਰਚ ਨੂੰ ਸਵੇਰੇ 10 ਵਜੇ ਸ਼ੋਅ ਚੱਲ ਪੈਣਾ ਮਿੱਤਰੋ। ਸੋ ਜਿੰਨੇ ਵੀ ਭਰਾਵਾਂ ਨੇ ਦੂਰੋਂ ਨੇੜਿਓਂ ਚੱਲ ਕੇ ਆਉਣਾਗਾ, ਚਾਹੇ ਕਿਸੇ ਨੇ ਦੇਖਣ ਵਾਸਤੇ ਆਉਣਾ ਸ਼ੋਅ ਤੇ ਚਾਹੇ ਆਪਦੇ ਜਾਨਵਰ ਲੈ ਕੇ ਆਉਣਾ ਸ਼ੋਅ ਨੂੰ ਲੜਨ ਵਾਸਤੇ, ਕੰਪੀਟੀਸ਼ਨ ਲੜਨ ਵਾਸਤੇ, ਤੇ ਮੈਂ ਕਿਹਾ ਵੀਡੀਓ ਸ਼ੇਅਰ ਕਰ ਦਈਏ ਤਾਂ ਕਿ ਭਰਾਵਾਂ ਦੇ ਦਿਮਾਗ ਦੇ ਵਿੱਚ ਆ ਜੇ, ਨੋਟਿਸ 'ਚ ਆ ਜੇ ਗੱਲ। ਸੋ ਖਿੱਚ ਲਓ ਕੰਮ ਨੂੰ ਮਿੱਤਰੋ। ਆ ਤੁਹਾਨੂੰ ਚਾਰੇ ਪਾਸੇ ਨਿਗਾਹ ਮਾਰ ਕੇ ਦਿਖਾਵਾਂਗੇ। ਗਰਾਊਂਡ ਵੀ ਐਨ ਤਿਆਰ ਕਰਤਾ, ਸਟੋਰੀਆਂ ਸਟੂਰੀਆਂ ਲੱਗ ਚੁੱਕੀਆਂ ਨੇ। ਤੇ ਇੱਕ ਜਿਹੜਾ ਮੇਰਾ ਮੇਨ ਮਕਸਦ ਹੋਰ ਸੀਗਾ ਇਸ ਵੀਡੀਓ ਨੂੰ ਸਾਂਝੀ ਕਰਨ ਦਾ, ਕਈ ਵਾਰ ਕੀ ਹੁੰਦਾ ਵੀ ਜਿਵੇਂ ਦੂਰੋਂ ਨੇੜਿਓਂ ਭਰਾਵਾਂ ਨੇ ਚੱਲ ਕੇ ਆਉਣਾ ਹੁੰਦਾ, ਜਿਵੇਂ ਬਹੁਤੇ ਭਰਾ ਤਾਂ ਪਹਿਲਾਂ ਆਉਂਦੇ ਜਾਂਦੇ ਰਹਿੰਦੇ ਆ ਤੇ ਕਈ ਵੀਰਾਂ ਨੇ ਨਵਿਆਂ ਨੇ ਆਉਣਾ ਹੁੰਦਾ। ਸੋ ਉਹਨਾਂ ਵਾਸਤੇ ਆਪਾਂ ਲੋਕੇਸ਼ਨ ਕਲੀਅਰ ਕਰਨ ਲੱਗੇ ਆ ਤਾਂ ਕਿ ਉਹਨਾਂ ਨੂੰ ਕਿਸੇ ਤੋਂ ਪੁੱਛਣਾ ਨਾ ਪਵੇ। ਆ ਤੁਸੀਂ ਦੇਖ ਲਓ, ਟੈਂਟ ਟੁੰਟ ਚਾਰ ਚੁਫੇਰੇ ਲੱਗ ਗਏ। ਜਿਹੜਾ ਆਪਣਾ ਗਰਾਊਂਡ ਤੇ ਕੰਨੀ ਨਿਗਾਹ ਮਾਰ ਲਓ, ਸਟੇਜਾਂ ਸਟੂਜਾਂ ਸਜ ਕੇ ਤਿਆਰ ਹੋ ਗਈਆਂ, ਬਹੁਤ ਖੁੱਲ੍ਹਾ ਥਾਂ ਗਾ, ਪਹਿਲਾਂ ਵਾਲੀ ਲੋਕੇਸ਼ਨ ਆ। ਸੋ ਲੋਕੇਸ਼ਨ ਤੁਸੀਂ ਨੋਟ ਕਰ ਲਓ, Google map ਦੇ ਵਿੱਚ ਭਰ ਲਿਓ, ਤੁਹਾਨੂੰ ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਪੈਣੀ, ਗਲਤ ਨਾ ਹੋ ਜਿਓ। ਆ ਉੱਤੇ ਆਪਾਂ ਸਪੈਲਿੰਗ ਵੀ ਸਾਰੇ ਦੇ ਤੇ। ਲੋਕੇਸ਼ਨ ਤੁਸੀਂ ਭਰਨੀ ਆ Google map ਦੇ ਵਿੱਚ, ਹੋਟਲ ਸ਼ਾਹੀ ਹਵੇਲੀ ਫਰੀਦਕੋਟ। ਇਹ ਇਹਦੇ ਸਪੈਲਿੰਗ ਆ ਜਿਹੜੇ ਉੱਤੇ ਦੇਖ ਕੇ ਤੁਸੀਂ ਭਰ ਲਿਓ ਲੋਕੇਸ਼ਨ ਦੇ ਵਿੱਚ, ਡੈਸਟੀਨੇਸ਼ਨ ਦੇ ਵਿੱਚ, ਤੇ ਉੱਥੋਂ ਤੁਹਾਨੂੰ ਸਾਰਾ ਕਲੀਅਰ ਹੋ ਜਾਣਾ ਤੇ ਕਿਸੇ ਨੂੰ ਤੁਹਾਨੂੰ ਰਾਹ ਪੁੱਛਣ ਦੀ ਲੋੜ ਨਹੀਂ ਪੈਣੀ। ਆਹ ਦੇਖ ਸਕਦੇ ਹੋ, ਕੱਲ੍ਹ ਵਾਲਾ ਟਰੈਕ ਵੀ ਸਾਰਾ ਤਿਆਰ ਕਰਤਾ ਜਿੱਥੇ ਰੇਵੀਆ ਚਾਲ ਦੇ ਕੰਪੀਟੀਸ਼ਨ ਹੋਣੇ ਆ। ਤੇ ਆਹ ਤੰਬੂ ਤੁੰਬੂ ਪਾਸੇ ਘੋੜਿਆਂ ਦੇ ਖੜਨ ਵਾਸਤੇ ਸਟੋਰੀਆਂ ਇਹ ਵੀ ਲੱਗ ਚੁੱਕੀਆਂ ਨੇ, ਜਿਨ੍ਹਾਂ ਨੇ ਆਪਦੇ ਜਾਨਵਰ ਆ ਕੇ ਟੈਂਟਾਂ ਦੇ ਵਿੱਚ, ਸਟੋਰੀਆਂ ਦੇ ਵਿੱਚ ਖੜਾਉਣੇ ਆ। ਸੋ ਸਾਰਾ ਕੰਮ ਕੰਪਲੀਟ ਹੋ ਗਿਆ। ਜਗ੍ਹਾ ਬਹੁਤ ਖੁੱਲ੍ਹੀ ਡੁੱਲੀ ਆ, ਜਿਵੇਂ ਮਰਜ਼ੀ ਆਪਦੇ ਜਾਨਵਰ ਲੈ ਕੇ ਇੱਥੇ ਤੁਰੇ ਫਿਰਿਓ, ਕੋਈ ਸਮੱਸਿਆ ਨਹੀਂ ਹੈਗੀ। ਆਹ ਦੇਖ ਸਕਦੇ ਹੋ, ਚਾਰ ਚੁਫੇਰੇ ਜਿਹੜਾ ਰਿੰਗ ਦੇ ਦੁਆਲੇ ਬਾਹਰ ਦਰਸ਼ਕਾਂ ਦੇ ਦੇਖਣ ਨੂੰ ਬਣਾਇਆ ਹੁੰਦਾ, ਸਾਰਾ ਰਾਹਦਾਰੀ ਵਗੈਰਾ ਜਿੱਥੋਂ ਘੋੜੇ ਲੈ ਕੇ ਜਾਣੇ ਆ, ਉਹ ਸਾਰਾ ਸਿਸਟਮ ਸੈਟਅਪ ਕੰਪਲੀਟ ਹੋ ਗਿਆ ਮਿੱਤਰੋ। ਤੇ ਲੋਕੇਸ਼ਨ ਦੇ ਨਾਲ ਨਾਲ ਤੁਹਾਨੂੰ ਮੈਂ ਇੱਕ ਚੀਜ਼ ਹੋਰ ਦੱਸਣ ਲੱਗਿਆ। ਇੱਕ Google map ਦੇ ਵਿੱਚ ਕੋਆਰਡੀਨੇਟਸ ਹੁੰਦੇ ਆ, ਉਹ ਵੀ ਤੁਸੀਂ ਆ ਨੰਬਰ ਆਪਾਂ ਦੇਤਾ ਸਕਰੀਨ ਦੇ ਥੱਲੇ, ਚਾਹੇ ਤੁਸੀਂ ਡੈਸਟੀਨੇਸ਼ਨ ਦੇ ਵਿੱਚ ਇਹ ਨੰਬਰ ਭਰ ਲਿਓ ਤਾਂ ਵੀ ਤੁਸੀਂ ਲੋਕੇਸ਼ਨ ਤੇ ਪਹੁੰਚ ਜਾਓਗੇ। ਇਸ ਨੰਬਰ ਦੇ ਨਾਲ ਵੀ ਤੁਸੀਂ ਸੌਖਾ ਹੋ ਜੂ ਤੁਹਾਨੂੰ, ਚਾਹੇ ਉੱਪਰ ਲੋਕੇਸ਼ਨ ਭਰ ਲਿਓ। ਸੋ ਖਿੱਚ ਲਓ ਤਿਆਰੀ, ਤੜਕੇ 10 ਵਜੇ 1 ਤਰੀਕ ਨੂੰ ਪਹੁੰਚ ਜਾਓ ਮਿੱਤਰੋ ਸ਼ੋਅ ਦੇ ਉੱਤੇ।